ਕਿ ਇਹ ਪਹਿਲੀ ਵਾਰੀ ਨਹੀਂ ਹੈ ਕਿ ਜਦੋਂ ਪੰਜਾਬ ਦੇ ਵਿੱਚ ਇਦਾਂ ਦਾ ਕੋਈ ਸ਼ਰਾਬ ਕਾਂਡ ਹੋਇਆ ਹੋਵੇ, ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ ਹੋਣ। ਇਹ ਤੋਂ ਪਹਿਲਾਂ ਵੀ ਹੋਇਆ, ਪਿਛਲੀ ਸਰਕਾਰ ਵੇਲੇ ਵੀ ਇੱਕ ਬਹੁਤ ਵੱਡਾ ਕਾਂਡ ਹੋਇਆ ਸੀਗਾ, ਉਦੋਂ ਵੀ ਸੇਮ ਇਦਾਂ ਦੇ ਨਾਰੇ, ਉਦੋਂ ਵੀ ਸੇਮ ਇਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਬਖਸ਼ੇ ਨਹੀਂ ਜਾਣਗੇ। ਇੱਕ ਇੱਕ ਉਦਾਹਰਨ ਸੈੱਟ ਕਰ ਦਿੱਤੀ ਜਾਏਗੀ ਕਿ ਅੱਗੇ ਤੋਂ ਅਜਿਹੇ ਲੋਕਾਂ ਦੀ ਕੋਈ ਹਿੰਮਤ ਹੀ ਨਾ ਹੋਵੇ ਕੁਝ ਕਰਨ ਦੀ। ਪਰ ਤੁਹਾਨੂੰ ਉਹ ਦਿਖਾਉਂਦੇ ਆ ਕਿ ਪਿਛਲੀਆਂ ਘਟਨਾਵਾਂ ਕਦੋਂ ਹੋਈਆਂ। ਇਸੇ ਸਰਕਾਰ ਦੇ ਵਿੱਚ ਦੂਜੀ ਘਟਨਾ, ਇਸ ਤੋਂ ਪਹਿਲਾਂ ਸੰਗਰੂਰ ਦੇ ਵਿੱਚ ਵੀ ਘਟਨਾ ਹੋ ਗਈ ਹੈ। ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਕਾਂਡ ਜਿਹੜੀ ਹੈ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਸੌ ਇੱਕੀ ਮੌਤਾਂ ਹੋਈਆਂ ਸੀ, ਤਰਨਤਾਰਨ ਦੇ ਵਿੱਚ ਬਾਨਵੇਂ, ਅੰਮ੍ਰਿਤਸਰ ਦੇ ਵਿੱਚ ਪੰਦਰਾਂ, ਗੁਰਦਾਸਪੁਰ ਦੇ ਵਿੱਚ ਚੌਦਾਂ। ਉਦੋਂ ਕਾਂਗਰਸ ਦੀ ਸਰਕਾਰ ਸੀ, ਜੋ ਅੱਜ ਕਾਂਗਰਸ ਦੀ ਸਰਕਾਰ ਡਿਮਾਂਡ aam aadmi party ਤੋਂ ਕਰ ਰਹੀ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਇੱਕੀ ਮੌਤਾਂ ਹੋਈਆਂ ਦੜਬਾ ਮੰਡੀ ਸੰਗਰੂਰ ਦੇ ਵਿੱਚ।
ਇਸ ਕਮਜ਼ੋਰ ਪਰਿਵਾਰ ਤੋਂ ਉੱਠੇ ਇਸ ਪਰਿਵਾਰ ਦਾ ਨਾਮ ਅੰਮ੍ਰਿਤਪਾਲ
ਉਸ ਵੇਲੇ ਵੀ ਇਹ ਦਮ ਖੰਮ ਭਰਿਆ ਜਾ ਰਿਹਾ ਸੀਗਾ ਕਿ ਅਜਿਹੀ ਸਜ਼ਾ ਦੇਵਾਂਗੇ, ਮਿਸਾਲੀ ਸਜ਼ਾ ਦੇਵਾਂਗੇ, ਦੁਬਾਰਾ ਕਿਸੇ ਦੀ ਹਿੰਮਤ ਨਹੀਂ ਹੋਏਗੀ।
ਪੀੜਤ ਦੇ ਬਾਵਜੂਦ ਇਸ ਪਰਿਵਾਰ ਦਾ ਨਹੀਂ ਇੱਥੇ ਅਜਿਹੇ ਵੀਹ ਪਰਿਵਾਰ ਹੋਰ ਨੇ ਮਰੇ ਤੋਂ ਮਗਰ ਲੀਟਰ ਹੋਰ ਵੀ ਜ਼ਿਆਦਾ ਵੱਧ ਕਰਕੇ ਆਪਣੇ ਹਸਬੈਂਡ ਦੇ ਹੱਥਾਂ ਵਿੱਚ ਜਾ ਅਜਿਹੇ
ਆ ਦੋ ਹਜ਼ਾਰ ਪੱਚੀ ਸਾਲ ਵੀ ਪੂਰਾ ਨਹੀਂ ਹੋਇਆ, ਦੋ ਹਜ਼ਾਰ ਪੱਚੀ ਦੇ ਵਿੱਚ ਕਰੀਬ ਡੇਢ ਦਰਜਨ, ਇਹ ਡੇਟਾ ਪਹਿਲਾਂ ਦਾ ਹੈ, ਤਕਰੀਬਨ ਕਹਿ ਸਕਦੇ ਹੋ ਕਿ ਵੀਹ ਤੋਂ ਵੱਧ ਮੌਤਾਂ ਜਿਹੜੀਆਂ ਹੋ ਗਈਆਂ। majitha ਮਰੜੀ ਕਲਾਂ, ਪਿੰਡ ਭੰਗਾਲੀ ਕਲਾਂ, ਥਰੀਏਵਾਲ ਅਜਿਹੇ ਕੁਝ ਪਿੰਡ ਨੇ ਜਿੱਥੇ ਸਿਵੇ ਹਾਲੇ ਵੀ ਬਲ ਰਹੇ ਨੇ।
ਸਾਰੇ ਪੀੜਤ ਪਰਿਵਾਰਾਂ ਮੰਗ ਕੀਤੀ ਜਾ ਰਹੀ ਹੈ ਕਿ ਗੈਰ ਕਾਨੂੰਨੀ ਮਿਸਾਲੀ ਸਜ਼ਾ ਦਿੱਤੀ ਜਾਵੇ, ਸਰਕਾਰੀ ਇੱਕ ਮਿਸਾਲ ਕਾਇਮ ਕੀਤੀ ਜਾ ਸਕੇ ਕਿ ਮੁੜ ਤੋਂ ਕੋਈ ਅਜਿਹੇ ਗੁਨਾਹ ਲੋਕਾਂ ਦੀ ਜੁਰਅਤ ਨਾ।
ਸੋ ਵੀਹ, ਚੌਵੀ, ਪੱਚੀ, ਮਤਲਬ ਆ ਪੰਜਾਂ ਸਾਲਾਂ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਕਿ ਕਿੰਨੀਆਂ ਮੌਤਾਂ ਹੋਈਆਂ ਨੇ। ਵੀਹ ਦੇ ਵਿੱਚ ਇੱਕ ਸੌ ਇੱਕੀ ਮੌਤਾਂ ਹੁੰਦੀਆਂ ਨੇ ਔਰ ਇਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਇੱਕੀ ਮੌਤਾਂ ਹੁੰਦੀਆਂ ਨੇ ਔਰ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਵੀਹ ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ।
ਕੈਮਰਾ ਪਰਸਨ ਸ਼ਾਮਦੀਪ ਨਾਲ।